ਪੰਜਾਬ ਵਿੱਚ ਭਾਵੇਂ 1 ਅਕਤੂਬਰ ਤੋਂ ਝੋਨੇ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ, ਇਸ ਦੇ ਬਾਵਜੂਦ ਆਪਣੀਆਂ ਮੰਗਾਂ ਨੂੰ ਲੈ ਕੇ ਆੜ੍ਹਤੀਆ ਵਰਗ ਅਤੇ ਮਜ਼ਦੂਰ ਵਰਗ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਗਈ, ਜਿਸ ਦੇ ਤਹਿਤ ਧੂਰੀ ਵਿਖੇ ਅੱਜ ਦੂਜੇ ਦਿਨ ਵੀ ਸਮੂਹ ਆੜ੍ਹਤੀਆਂ ਨੇ ਇਕੱਠੇ ਹੋ ਕੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਮਾਰਕੀਟ ਕਮੇਟੀ ਧੂਰੀ ਅੱਗੇ ਰੋਸ ਪ੍ਰਦਰਸ਼ਨ ਕੀਤਾ। ਮੀਡੀਆ ਨਾਲ ਗੱਲਬਾਤ ਕਰਦਿਆਂ ਆੜ੍ਹਤੀਆਂ ਦੇ ਜ਼ਿਲ੍ਹਾ ਪ੍ਰਧਾਨ ਜਗਤਾਰ ਸਿੰਘ ਨੇ ਕਿਹਾ ਕਿ ਆੜ੍ਹਤੀਆਂ ਦੀ ਮੁੱਖ ਮੰਗ ਹੈ ਸਾਰੀਆਂ ਫਸਲਾਂ ਦੀ ਆੜ੍ਹਤ ਤੇ 2.5% ਦਾ ਵਾਧਾ ਕੀਤਾ ਜਾਵੇ, ਜਿਨ੍ਹਾਂ ਨੂੰ ਅਜੇ ਤੱਕ ਅੱਧੀ ਵੀ ਆੜ੍ਹਤ ਨਹੀਂ ਮਿਲੀ ਹੈ ਉਹ ਤੁਰੰਤ ਦਿੱਤੀ ਜਾਵੇ ਤੇ ਨਰਮੇ ਦੀ ਫਸਲ ਤੇ ਵੀ ਆੜ੍ਹਤ 2.5% ਵਧਾਈ ਜਾਵੇ। ਉਹਨਾਂ ਕਿਹਾ ਕਿ ਉਕਤ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਸੜਕਾਂ ਨੂੰ ਜਾਮ ਕੀਤਾ ਜਾਵੇਗਾ।
ਭਗਵੰਤ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ! ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ।
ਮੈਂ ਜਰਨੈਲ ਸਿੰਘ ਜਹਾਂਗੀਰ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ, ਸੂਬਾ ਕਮੇਟੀ ਮੈਂਬਰ। ਜਿਹੜੀ ਆੜ੍ਹਤੀਆਂ ਦੀ ਪ੍ਰੋਬਲਮ ਹੈ, ਇਹ ਕੱਲ੍ਹ ਤੋਂ ਹੀ ਨਹੀਂ ਸ਼ੁਰੂ ਹੋਈ। ਲੰਬੇ ਸਮੇਂ ਤੋਂ ਆੜ੍ਹਤੀਆਂ ਦੀ ਮੰਗ ਹੈ ਵੀ ਸਾਡੇ ਜਿਹੜੇ ਮਸਲੇ ਨੇ ਉਹ ਸਾਡੀ ਸਰਕਾਰ ਹੱਲ ਕਰੇ। ਜੇ ਆੜ੍ਹਤੀਆਂ ਦੇ ਮਸਲੇ ਹੱਲ ਨਹੀਂ ਹੋਏ ਤਾਂ ਉਹਨਾਂ ਨੂੰ ਮਜਬੂਰ ਹੋ ਕੇ ਹੜਤਾਲ ਕਰਨੀ ਪਏਗੀ। ਇਹ ਹੜਤਾਲ ਲੰਬੀ ਜਾਂਦੀ ਹੈ ਤੇ ਇਹਦਾ ਅਸਰ ਸਾਡੀ ਕਿਸਾਨੀ ਤੇ ਪੈਣਾ ਹੈ। ਇਹਨੇ ਜਿਹੜੀ ਇਹ ਸਮੱਸਿਆ ਹੈ ਗੰਭੀਰ ਹੋ ਜਾਣੀ ਹੈ। ਆੜ੍ਹਤੀਆਂ ਤੇ ਕਿਸਾਨਾਂ ਦਾ ਸਿੱਧਾ ਰਿਸ਼ਤਾ ਹੈ, ਜਿਹਨੂੰ ਨਹੁੰ ਮਾਸ ਦਾ ਰਿਸ਼ਤਾ ਵੀ ਕਹਿੰਦੇ ਆ। ਇਹ ਸਿਸਟਮ ਆੜ੍ਹਤੀਆਂ ਤੇ ਕਿਸਾਨਾਂ ਬਗੈਰ ਚੱਲ ਨਹੀਂ ਸਕਦਾ। ਜੇ ਆੜ੍ਹਤੀਆਂ ਦਾ ਸਰਕਾਰ ਨਾਲ ਜਾਂ ਫਸਲ ਖਰੀਦਣ ਵਾਲੇ ਕਿਸੇ ਵਪਾਰੀ ਨਾਲ ਤਾਲਮੇਲ ਨਹੀਂ ਹੋਊਗਾ, ਫਿਰ ਆੜ੍ਹਤੀਆਂ ਨੂੰ ਸਮੱਸਿਆ ਆਊਗੀ। ਅਸੀਂ ਬੇਨਤੀ ਕਰਦੇ ਹਾਂ, ਮੈਂ ਜਥੇਬੰਦੀ ਵੱਲੋਂ ਤੇ ਆਪਦੇ ਨਿੱਜੀ ਤੌਰ ਤੇ ਵੀ, ਸਰਕਾਰ ਨੂੰ ਇਹਨਾਂ ਦੀ ਗੱਲ ਤੇ ਗੌਰ ਕਰਕੇ ਇਹਨਾਂ ਦਾ ਮਸਲਾ ਹੱਲ ਕਰ ਦੇਣਾ ਚਾਹੀਦਾ। ਪਰ ਇੱਕ ਗੱਲ ਮੈਂ ਹੋਰ ਕਹਿਣਾ, ਜਿਹੜਾ ਮੈਨੂੰ ਪਤਾ ਲੱਗਿਆ ਵੀ ਧੂਰੀ ਤੋਂ ਸਾਡਾ ਜਿਹੜਾ ਇਹ ਆੜ੍ਹਤੀਏ, ਜਿਹੜੇ ਸਾਡੇ ਜ਼ਿੰਮੇਵਾਰ ਲੋਕ ਤੇ ਇਹ ਸੀਐਮ ਤੋਂ ਕੁਝ ਆਸਾਂ ਲੈ ਕੇ ਉਹਨਾਂ ਨਾਲ ਮੀਟਿੰਗ ਕਰਨ ਗਏ ਤੇ ਇਹ ਬੇਰੰਗ ਖੋਟੇ ਪੈਸੇ ਵਾਂਗੂ ਮੁੜ ਕੇ ਆਏ ਨੇ। ਧੂਰੀ ਤੋਂ ਜਿੱਤਿਆ ਐਮਐਲਏ ਮੁੱਖ ਮੰਤਰੀ ਬਣਿਆ ਹੋਵੇ, ਜਿਹਦੇ ਤੇ ਸਾਨੂੰ ਵੱਡੀਆਂ ਆਸਾਂ ਤੇ ਉਮੀਦਾਂ ਹੋਣ, ਉਹ ਬੰਦੇ ਨੇ ਸਾਡੇ ਆੜ੍ਹਤੀਆਂ ਨਾਲ ਗੱਲ ਨਾ ਕੀਤੀ ਹੋਵੇ। ਇਹ ਮੈਂ ਕਹਿੰਦਾ ਇਕੱਲੇ ਆੜ੍ਹਤੀਆਂ ਦੀ ਨਹੀਂ, ਸਾਡੀ ਧੂਰੀ ਨਿਵਾਸੀਆਂ ਦੀ, ਸਾਡੇ ਕਿਸਾਨਾਂ ਦੀ, ਸਾਡੇ ਹਰ ਵਰਗ ਦੀ ਤੌਹੀਨ ਹੈ। ਇਹਦੀ ਮੈਂ ਨਿੰਦਿਆ ਕਰਦਾ, ਇਹ ਬਹੁਤ ਹੀ ਮਾੜਾ ਕੰਮ ਹੋਇਆ।
ਹਾਂਜੀ, ਅੱਜ ਦੂਜੇ ਦਿਨ ਤੁਸੀਂ ਰੋਸ ਪ੍ਰਗਟ ਕੀਤਾ ਜਾ ਰਿਹਾ, ਕੀ ਕਹਿਣਾ?
ਇਹ ਸਾਨੂੰ ਪੰਜਾਬ ਸਰਕਾਰ ਨੇ ਪਹਿਲਾਂ 30 ਤਰੀਕ ਨੂੰ ਬੁਲਾਇਆ ਸੀਗਾ। ਖੁੱਡੀਆਂ ਸਾਹਿਬ ਤੇ ਕਟਾਰੂ ਚੱਕ ਜੀ, ਮੰਤਰੀ ਸਾਹਿਬ ਤੇ ਪਲੱਸ ਉਹਨਾਂ ਦਾ ਸਾਰਾ ਪ੍ਰਸ਼ਾਸਨ, ਜਿੰਨੇ ਸੈਕਟਰੀਏਟ ਦੇ ਸੈਕਟਰੀ ਸਾਹਿਬ ਨੇ, ਫੂਡ ਸੈਕਟਰੀ, ਮੰਡੀ ਬੋਰਡ ਦੇ ਸੈਕਟਰੀ ਸਾਹਿਬ, ਉਹਨਾਂ ਨੇ ਸਾਰਿਆਂ ਨੇ ਸਾਡੇ ਨਾਲ ਕਾਫੀ ਚਰਚਾ ਕੀਤੀ, ਸਾਡੀਆਂ ਮੰਗਾਂ ਨੂੰ ਮੰਨ ਗਏ, ਕਹਿੰਦੇ ਵੀ ਤੁਹਾਡੀਆਂ ਮੰਗਾਂ ਜਾਇਜ਼ ਨੇਗੀਆਂ, ਪਰ ਦੇ ਅਸੀਂ ਕੁਛ ਸਕਦੇ ਨਹੀਂਗੇ, ਅਸੀਂ ਸੈਂਟਰ ਸਰਕਾਰ ਤੋਂ ਮੰਗਾਂ ਮਨਵਾ ਕੇ ਦੇ ਦਾਂਗੇ। ਮੇਰਾ ਇਹ ਸਵਾਲ ਸੀਗਾ ਸਰਕਾਰ ਨੂੰ, ਮੈਂ ਕਿਹਾ ਵੀ ਜਦੋਂ ਕੇਂਦਰ ਤੁਹਾਡੀਆਂ ਮੰਗਾਂ ਤਾਂ ਮੰਨਦਾ ਨਹੀਂ, ਤੁਹਾਡਾ ਆਰਡੀਐਫ ਰੋਕ ਰੱਖਿਆ, ਤੁਸੀਂ ਸੁਪਰੀਮ ਕੋਰਟ ਗਏ ਹੋ, ਸਾਡੀਆਂ ਮੰਗਾਂ ਤੁਸੀਂ ਕੇਂਦਰ ਤੋਂ ਕਿਵੇਂ ਮੰਗਵਾ ਦੋਗੇ? ਸਾਡੀ ਸਰਕਾਰ ਨੂੰ ਇਹੀ ਅਪੀਲ ਹੈ ਤੁਹਾਡੇ ਮਾਧਿਅਮ ਰਾਹੀਂ ਵੀ 180-90 ਕਰੋੜ ਦਾ ਮਸਲਾ ਹੈਗਾ, ਕੇਂਦਰ ਸਰਕਾਰ ਮੰਨ ਜਾਂਦੀ ਹੈ ਤਾਂ ਸਾਨੂੰ ਇਹ ਦਸੰਬਰ 'ਚ ਜਾ ਕੇ ਜਿਹੜੀ ਇਹ ਦਿੰਦੇ ਨੇਗੇ ਆੜਤ, ਉਦੋਂ ਤੱਕ ਸਰਕਾਰ ਤੋਂ ਮਨਵਾ ਲਓ, ਅਸੀਂ ਵੀ ਜ਼ੋਰ ਲਾਵਾਂਗੇ। ਕਿਉਂ ਪਹਿਲਾਂ ਵੀ ਸਰਕਾਰ ਨੇ ਦੇਖ ਲਿਆ ਜਿਹੜਾ ਇਹ ਮਸਲਾ ਹੈਗਾ, ਪੰਜਾਬ ਸਰਕਾਰ ਨੇ ਨਹੀਂ ਕੀਤਾ ਤਾਂ ਐਮਪੀ ਦੇ ਇਲੈਕਸ਼ਨਾਂ 'ਚ ਕੀ ਖਮਿਆਜਾ ਭੁਗਤਣਾ ਪਿਆ। ਹੁਣ ਵੀ ਸਰਪੰਚੀ ਦੀਆਂ ਇਲੈਕਸ਼ਨਾਂ ਨੇ, ਜਿਹੜਾ ਆੜਤੀ ਹੈ, ਮੁੱਖ ਮੰਤਰੀ ਸਾਹਿਬ ਖੁਦ ਆਪ ਕਹਿੰਦੇ ਹੁੰਦੇ ਸੀਗੇ ਕਿ ਵੀ ਸਿਸਟਮ ਇੱਥੇ ਆੜਤੀਏ ਤੋਂ ਚੱਲਦਾ ਹੈ, ਇਹ ਜੇ ਰਾਤ ਨੂੰ ਲੋੜ ਪੈ ਜੇ ਤਾਂ ਇਹ ਆੜਤੀਆ ਕਿਸਾਨ ਦੇ ਨਾਲ ਖੜਦਾ ਹੈਗਾ, ਬਿਲਕੁਲ ਖੜਦਾ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਕਿਸਾਨ ਜਥੇਬੰਦੀਆਂ ਦੱਸਣਗੀਆਂ। ਪਰ ਇੱਕ ਚੁਟਕਲੇ ਮਾਰ ਕੇ ਯਾਰ ਸਰਕਾਰ ਬਣਾ ਲਈ। ਇੱਥੇ ਧੂਰੀ ਦੇ ਵਿੱਚ ਅਸੀਂ ਲੋਕਾਂ ਨੇ, ਧੂਰੀ ਦੀ ਮੇਰੀ ਮੰਡੀ ਨੇ ਤਨੋਂ ਮਨੋਂ ਧਨੋਂ ਅਸੀਂ ਪੂਰਾ ਇਹਨਾਂ ਦਾ ਸਹਿਯੋਗ ਦਿੱਤਾ। ਪੂਰਾ ਸਹਿਯੋਗ ਦੇ ਕੇ ਸਰਕਾਰ ਬਣੀ। ਪਹਿਲੀ ਗੱਲ ਤਾਂ ਦੇਖੋ ਸਤੌਜ ਕਿੱਥੇ ਹੈ, ਅਸੀਂ ਇਹਨਾਂ ਨੂੰ ਇੱਕ ਐਮਐਲਏ ਬਣਾਇਆ, ਐਮਐਲਏ ਤੋਂ ਇਹਨਾਂ ਦੀ ਪਾਰਟੀ ਨੇ ਇਹਨਾਂ ਨੂੰ ਮੁੱਖ ਮੰਤਰੀ ਬਣਾਇਆ। ਕੱਲ ਜਦੋਂ ਅਸੀਂ ਗਏ, ਅਸੀਂ ਸਾਰੀ ਦਿਹਾੜੀ ਉੱਥੇ ਦੇਖੀ ਗਏ ਵੀ ਮੁੱਖ ਮੰਤਰੀ ਸਾਹਿਬ ਮਿਲਣਗੇ। ਮੰਗਾਂ ਤਾਂ ਖਾਧੀ ਘੜੀ ਮੰਨੋ ਵੀ ਇੱਕ ਮੁੱਖ ਮੰਤਰੀ ਨੂੰ ਜਿਹੜਾ ਸਾਡੇ ਹਲਕੇ ਦਾ ਐਮਐਲਏ ਵੀ ਹੈ, ਉਹ ਸਾਨੂੰ ਮਿਲਣਾ ਵੀ ਮੁਨਾਸਬ ਨਹੀਂ ਸਮਝਿਆ, ਵੀ ਫਿਰ ਅਸੀਂ ਗਦਾਰ ਹੋਵਾਂਗੇ ਜਿਹੜਾ ਅਗਲੀ ਇਲੈਕਸ਼ਨ ਆਊਗੀ ਉੱਥੇ ਵੋਟਾਂ ਪਾਵਾਂਗੇ ਜਾਂ ਉਹਦੇ ਨਾਲ ਖੜਾਂਗੇ, ਸਾਡਾ ਸਮਾਜ ਨਾਲ ਖੜੂਗਾ, ਅਸੀਂ ਡਟ ਕੇ ਵਿਰੋਧ ਕਰਾਂਗੇ। ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਇਹ ਭੁੱਲ ਜੇ ਵੀ 27 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ।
ਕਿੰਨਾ ਚਿਰ ਤੱਕ ਤੁਹਾਡਾ ਸੰਘਰਸ਼ ਚੱਲਦਾ ਰਹੇਗਾ ਇਹ?
ਇਹ ਸੰਘਰਸ਼ ਪਹਿਲਾਂ ਸਾਡਾ ਕਿਸਾਨ ਮਜ਼ਦੂਰ ਇਹ ਜੁੜਿਆ ਹੋਇਆ ਹੈ। 25% ਕੋਈ ਵੀ ਬੰਦਾ ਇਸ ਜਹਾਨ ਤੋਂ ਚਲਿਆ ਜਾਂਦਾ, ਉਹਨੂੰ ਉਹਦੇ ਚੰਗੇ ਕੰਮਾਂ ਨੂੰ ਯਾਦ ਕੀਤਾ ਜਾਂਦਾ ਹੈ।
ਬਾਦਲ ਸਾਹਿਬ ਜਿਹੜੇ ਅੱਜ ਦੁਨੀਆ ਤੇ ਨਹੀਂ ਰਹੇ, ਉਹਨਾਂ ਨੇ 97 ਚ ਸਾਡੀ 2.5% ਆੜਤ ਕੀਤੀ। ਆੜ੍ਹਤੀ ਯਾਦ ਰੱਖਦੇ ਨੇ ਜੇ ਚੰਗਾ ਕੰਮ ਕੀਤਾ। ਮਜ਼ਦੂਰਾਂ ਦੀ 25% ਵਾਧਾ ਕੀਤਾ। ਇਹ ਸਰਕਾਰ ਨੇ ਆਪਦੀ ਜੇਬ ਚੋਂ ਨਹੀਂ ਦੇਣਾ। ਇਹ ਇੱਕ ਵਾਰੀ ਐਮਐਲਏ ਬਣ ਜਾਂਦਾ ਤਾਂ ਉਹਨੂੰ ਸਾਰੀ ਉਮਰ ਪੈਨਸ਼ਨ ਲੱਗ ਜਾਂਦੀ ਹੈਗੀ। ਜਿਹੜਾ ਬੰਦਾ ਆਪਣੇ ਯੋਗਦਾਨ ਪਾਉਂਦਾ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਆੜ੍ਹਤੀ ਹੈ, ਉਹ ਦੇਸ਼ ਦੇ ਸਿਸਟਮ ਦੇ ਵਿੱਚ ਯੋਗਦਾਨ ਪਾਉਂਦਾ ਹੈ। ਇਹ ਤਾਂ 5 ਸਾਲ ਵੋਟਾਂ ਲੈ ਕੇ ਸਾਰੀ ਉਮਰ ਦੀ ਪੈਨਸ਼ਨ ਲੈ ਜਾਂਦੇ ਨੇ। ਉਹਨਾਂ ਨੂੰ ਕੀ ਪੈਨਸ਼ਨ ਹੈ? ਉਹ ਧੱਕੇ ਖਾਂਦੇ ਨੇ, ਕਿਸੇ ਨੂੰ ਕਹਿੰਦੇ ਨੇ ਰਿਟਰਨ ਦਿਖਾ, ਕੁਛ ਦਿਖਾ। ਬੁਢਾਪਾ ਪੈਨਸ਼ਨ ਸਾਰਿਆਂ ਨੂੰ ਮਿਲਣੀ ਚਾਹੀਦੀ ਹੈਗੀ। ਪਰ ਜਿਹੜੀਆਂ ਗੱਲਾਂ ਇਹ ਕਹਿੰਦੇ ਨੇ ਵੀ ਆਹ ਕਰਦੇ ਤੇ ਫਲਾਣੇ ਉਹ, ਇਹ ਪਹਿਲਾਂ ਨਾਲੋਂ ਘੱਟ ਨਹੀਂ ਹੋਇਆ, ਉਹਨਾਂ ਨਾਲੋਂ ਕਿਤੇ ਵੱਧ ਹੋ ਰਿਹਾ। ਐਡਵਰਟਾਈਜ਼ਮੈਂਟ ਦੇਖ ਲਓ, ਜਿਹੜੇ ਕਹਿੰਦੇ ਤੇ ਫਲਾਣੇ ਨੇ ਖੰਭਿਆਂ ਤੇ ਫੋਟੋ ਲਾਤੀ, ਇਹਨਾਂ ਦੀਆਂ ਦਰਖਤਾਂ ਤੇ ਲਾਈਆਂ ਹੁੰਦੀਆਂ ਨੇਗੀਆਂ। ਤੁਸੀਂ ਮੰਡੀ 'ਚ ਹੀ ਦੇਖ ਲਿਓ। ਸੋ ਅਸੀਂ ਕਹਿੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਇਹ ਫੇਲ ਸਰਕਾਰ ਹੈਗੀ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਦਿਨਾਂ 'ਚ ਕਿਸਾਨ ਜਥੇਬੰਦੀਆਂ ਵੀ ਸੜਕਾਂ ਤੇ ਸਾਡੇ ਨਾਲ ਉਤਰਨਗੀਆਂ। ਅਸੀਂ ਕੱਲ੍ਹ ਵੀ ਵਾਰਨਿੰਗ ਦੇ ਕੇ ਆਏ, ਇਹ ਜਿਹੜਾ ਸੂਬਾ ਹੈਗਾ ਇਹ ਬਾਰਡਰ pakistan ਨਾਲ ਲੱਗਦਾ ਹੈ। ਕੋਈ ਹਾਲਾਤ ਇਹੋ ਜਿਹੇ ਨਾ ਬਣ ਜਾਣ ਵੀ ਕੇਂਦਰ ਦੀ ਸਰਕਾਰ ਨੂੰ ਪੰਜਾਬ ਦੀ ਕਿਤੇ ਸਰਕਾਰ ਤੋੜਨੀ ਪੈ ਜੇ। ਕਿਉਂ ਤੋੜਨੀ ਪੈ ਸਕਦੀ ਹੈ? ਹਾਲਾਤ ਵਿਗੜ ਗਏ, ਕੇਂਦਰ ਨੇ ਸਰਕਾਰ ਤੋੜ ਦੇਣੀ ਹੈ। ਸੋ ਅਸੀਂ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਫੌਰੀ ਇਹ ਮੰਗਾਂ ਤੇ ਗੌਰ ਕਰਕੇ ਜਿਹੜੇ ਸਾਡੇ ਬਣਦੇ ਹੱਕ ਨੇ, ਹਰੇਕ ਬੰਦੇ ਦੀ ਆਮਦਨ ਵੱਧਦੀ ਹੈ। ਅਸੀਂ ਮੁਲਾਜ਼ਮਾਂ ਨੂੰ ਵੀ ਕੱਲ੍ਹ ਕਿਹਾ, ਅਫਸਰਾਂ ਨੂੰ ਵੀ ਕਿਹਾ ਵੀ ਤੁਹਾਡੀ ਹਰੇਕ ਸਾਲ ਇਨਕਮ ਵੱਧਦੀ ਹੈ, ਸਾਡੀ ਇਨਕਮ ਘਟਦੀ ਜਾਂਦੀ ਹੈ। ਘੱਟ ਇਨਕਮ ਤੇ ਕੋਈ ਕੰਮ ਨਹੀਂ ਕਰੂਗਾ। ਜਿਹੜਾ ਮੰਡੀ ਬੋਰਡ ਦਾ ਸਿਸਟਮ ਹੈ, ਉਹਦੇ ਵਿੱਚ ਸਾਡੀ 2.5% ਆੜ੍ਹਤ ਨਾਲ ਸਾਤੋਂ ਬਿੱਲ ਲਿਆ ਜਾਂਦਾ ਹੈ। ਤੁਸੀਂ ਇਹ ਦੇਖੋ ਵੀ ਇੱਕ ਬੰਦੇ ਤੋਂ ਬਿੱਲ ਲੈ ਲਿਆ 2.5% ਨਾਲ। ਅਸੀਂ ਕੋਈ ਬਾਜ਼ਾਰ 'ਚ ਚੀਜ਼ ਖਰੀਦਣ ਜਾਂਦੇ ਹਾਂ, ਜਿਹੜਾ ਉੱਥੇ ਬਿੱਲ ਹੁੰਦਾ ਅਸੀਂ ਉਹਦੀ ਪੇਮੈਂਟ ਕਰਦੇ ਹਾਂ, ਪਰ ਸਾਨੂੰ ਸਰਕਾਰ ਧੱਕੇ ਨਾਲ 46 ਰੁਪਏ ਕਣਕ ਤੇ 45 ਰੁਪਏ 88 ਪੈਸੇ ਝੋਨੇ ਤੇ ਦਿੰਦੀ ਹੈਗੀ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜਾ ਖਾੜਾ ਹੈ ਇਹਨੂੰ ਭਖਣ ਨਾ ਦਿੱਤਾ ਜਾਵੇ, ਫੌਰੀ ਇਹਦੇ ਤੇ ਗੌਰ ਕੀਤੀ ਜਾਵੇ। ਇਹ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਸਾਡੇ ਐਮਐਲਏ ਰਾਹੀਂ ਪ੍ਰਧਾਨਾਂ ਨੂੰ, ਮੰਡੀ ਵਾਲਿਆਂ ਨੂੰ ਅਸੀਂ ਤੋੜ ਲਾਂਗੇ। ਇਹ ਸਰਕਾਰ ਅਜੇ ਹੱਥਕੰਡੇ ਵਰਤੂਗੀ। ਸਾਡਾ ਕਿਸਾਨ ਮਜ਼ਦੂਰ ਆੜ੍ਹਤੀਆਂ ਦਾ ਏਕਾ ਹੈ, ਅਸੀਂ ਬਿਲਕੁਲ ਨਹੀਂ ਝੁਕਦੇ ਸਰਕਾਰ ਦੇ ਅੱਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।